ਮੈਂ ਤੁਹਾਨੂੰ ਪੰਜ ਛੇ ਗੱਲਾਂ ਦੱਸੀਆਂ। ਅਸੀਂ ਤਾਂ ਡਿਮਾਂਡ ਨੂੰ ਬਹੁਤ ਕੁਝ ਕੀਤਾ ਕਿ ਅਸੀਂ ਤਾਂ ਕਹਿੰਦੇ ਡੈਟ ਮੋਰੇਟੋਰੀਅਮ ਦੇ ਦਿਓ, ਪਹਿਲੀ ਗੱਲ। ਦੂਜਾ, ਇਹ ਕ੍ਰੌਪ ਡਿਵਰਸੀਫਿਕੇਸ਼ਨ ਲਈ 70-72 ਹਜ਼ਾਰ ਰੁਪਏ ਏਕੜ ਦੇ ਦਿਓ, 8070 ਕਰੋੜ ਰੁਪਈਆ ਦੇ ਦਿਓ, ਤਾਂ ਕਿ ਆਪਾਂ 12 ਕੁ ਲੱਖ ਹੈਕਟੇਅਰ ਜੋ ਅਸੀਂ ਸਟੱਡੀ ਕੀਤਾ PAU ਨਾਲ ਔਰ ਪੰਜਾਬ ਸਰਕਾਰ ਦੇ ਨਾਲ ਕਿ ਉਹ 8000 ਕਰੋੜ ਰੁਪਈਆ ਆਪਾਂ ਨੂੰ ਮਿਲ ਜਾਏ ਤੇ ਪੈਡੀ ਤੋਂ ਇਲਾਵਾ ਆਪਾਂ ਆਲਟਰਨੇਟ ਕ੍ਰਾਪ ਜਿਵੇਂ ਦਾਲਾਂ ਹੈ, ਪਲਸਿਸ ਹੈ, ਹਾਰਟੀਕਲਚਰ ਹੈ, ਦੂਜੀਆਂ ਚੀਜ਼ਾਂ ਵੱਲ, ਮੱਕੇ ਵੱਲ ਉਹ ਆ ਸਕੀਏ। ਬਾਰਡਰ ਡਿਸਟ੍ਰਿਕਾਂ ਦਾ ਮੈਂ ਪਹਿਲਾਂ ਕਿਹਾ ਔਰ ਇਨਫਰਾਸਟ੍ਰਕਚਰ ਪ੍ਰੋਜੈਕਟ। ਹੁਣ ਇੱਥੇ ਉਹ ਬਲੇਮ ਗੇਮ ਹੈ, ਤੁਸੀਂ ਦੇਖਿਆ 2-3 ਦਿਨ ਤੋਂ ਚੱਲ ਰਿਹਾ, ਉਹ ਹਾਈਵੇ ਬਣਨੇ ਹੈ, ਉਹ ਕਹਿੰਦੇ ਉਹ ਹਾਈਵੇ ਕੈਂਸਲ ਹੋ ਗਏ। ਉੱਥੇ ਪੁੱਛੋ, ਉਹ ਕਹਿੰਦੇ ਪੰਜਾਬ ਸਰਕਾਰ ਨੇ ਜਗ੍ਹਾ ਲੈਣੀ ਹੈ। ਇਹੋ ਜਿਹੇ ਮਸਲੇ ਦੇਖੋ ਰਲ ਮਿਲ ਕੇ ਸੌਰਟ ਆਊਟ ਹੋਣੇ ਆ, ਵੀ can't sort out with a kind of anarchy. ਤੇ ਉਮੀਦ ਹੈ ਕਿ ਜੇ ਬਿਹਾਰ ਨੂੰ, ਆਂਧਰਾ ਨੂੰ, ਹੋਰ ਚੀਜ਼ਾਂ ਨੂੰ, ਚਲੋ ਕੁਛ ਮਜਬੂਰੀਆਂ ਹੋ ਸਕਦੀਆਂ ਕੋਲੀਸ਼ਨ ਦੀਆਂ, ਕੋਈ ਜੋ ਵੀ ਹੈ, ਵੀ ਰਿਸਪੈਕਟ, ਪਰ ਪੰਜਾਬ ਨੂੰ ਚਲੋ ਕੋਈ ਉਹਦਾ 10-20% ਤੇ ਆਉਣਾ ਚਾਹੀਦਾ 23 ਤਰੀਕ ਨੂੰ। ਮੈਂ ਉਮੀਦ ਕਰਦਾ ਕਿ ਵਿੱਤ ਮੰਤਰੀ ਜੀ ਪੰਜਾਬ ਨਾਲ ਵੀ ਇਨਸਾਫ ਕਰਨਗੇ। ਮੈਨੂੰ ਇਹ ਤੇ ਨਹੀਂ ਲੱਗਦਾ ਵੀ ਕੋਈ ਐਸੀ ਕੋਈ ਵਿਉਂਤਬੰਦੀ ਹੈ, ਪਰ ਇਹ ਹੈ ਕਿ ਬੰਦਾ ਕਿਸੇ ਤੋਂ ਖੁਸ਼ ਨਾ ਹੋਵੇ ਨਾ, ਬੰਦਾ ਕਿਸੇ ਤੋਂ ਖੁਸ਼ ਨਾ ਹੋਵੇ, ਫਿਰ ਉਹ ਉਧਰ ਜ਼ਿਆਦਾ ਬੰਦਾ ਧਿਆਨ ਨਹੀਂ ਦਿੰਦਾ। ਜੇ if I'm not happy with, for example, Ramandeep, I will try to ignore him, I will try not to take his call, I'll say ਯਾਰ ਚਲੋ ਕੋਈ ਨਹੀਂ, ਦੇਖ ਲਾਂਗੇ। ਤੇ ਇੱਦਾਂ ਦੀ ਗੱਲ ਜੀ ਲੱਗਦੀ ਜੀ, ਸੱਚੀ ਪੁੱਛੋ ਤਾਂ। ਮੈਂ ਐਵੇਂ ਗਲਤ ਉਦਾਹਰਨ ਦਿੱਤੀ, ਪਰ ਚਲੋ। ਹਾਂਜੀ,
ਖੁਸ਼ ਕਿਉਂ ਨਹੀਂ ਪੰਜਾਬ ਤੋਂ ਜੀ? ਪੰਜਾਬ ਦੇ ਨੂੰ ਕਿਹਾ ਜਾਂਦਾ ਕਿ
ਨਹੀਂ, ਮੈਂ ਨਹੀਂ ਕਹਿ ਰਿਹਾ, ਪਰ ਐਨੀ how ਇਹ ਬਹੁਤ ਡਿਟੇਲ ਦੀਆਂ ਗੱਲਾਂ, ਫਿਰ ਆਪਾਂ 1 ਟੂ 1 ਕਰੀਏ ਤਾਂ ਬੈਟਰ ਹੈ। ਇੱਥੇ ਮੀਡੀਆ 'ਚ ਐਵੇਂ ਮੇਰੇ ਕਿੰਨੇ 4 ਸਾਲ ਪਏ ਆ, ਆਪਾਂ ਰਲ ਮਿਲ ਕੇ ਕੁਛ ਅਚੀਵ ਕਰ ਲਈਏ। ਨਹੀਂ, ਗਵਰਨਰ ਸਾਹਿਬ ਨੂੰ ਤੇ ਅਸੀਂ ਕਿਹਾ ਵੀ ਕੋਈ ਪੰਜਾਬ ਦਾ ਕੁਛ ਕਰੋ। CM ਵਿਚਾਰੇ ਲੱਗੇ ਹੈ, ਚੀਮਾ ਸਾਹਿਬ ਲੱਗੇ, ਸਾਰੇ ਲੱਗੇ, ਤੁਸੀਂ ਪੰਜਾਬ ਸਰਕਾਰ ਦਾ ਪਾਰਟ ਪ੍ਰੋ ਪੰਜਾਬ ਕਰੋ ਆਪਣਾ। ਤੇ ਉਹ ਕਹਿੰਦੇ ਦੱਸੋ। ਮੈਂ ਕਿਹਾ ਜੀ ਇਹ ਕਹਿੰਦੇ ਮੈਂ ਉਹਨਾਂ ਗੱਲ ਇੱਦਾਂ ਹੋਈ, ਉਹ ਕਹਿੰਦੇ ਮੈਂ ਬਾਰਡਰ ਡਿਸਟ੍ਰਿਕਾਂ 'ਚ ਜਾ ਰਿਹਾ 23 24 ਤਰੀਕ। ਉਹ ਮੈਂ ਕਿਹਾ ਜੀ ਬਾਰਡਰ ਡਿਸਟ੍ਰਿਕਾਂ 'ਚ GST wave ਕਰਾ ਦਿਓ, ਕੋਈ ਇਨਵੈਸਟਮੈਂਟ ਆ ਜਾਏਗੀ। ਕਹਿੰਦੇ ਮੈਂ ਗੱਲ ਕਰਾਂਗਾ। ਮੈਂ ਕਿਹਾ ਜੀ ਕਰੋਗੇ ਨਹੀਂ, 23 ਤਰੀਕ ਨੂੰ ਬਜਟ ਹੈ, ਅੱਜ ਹੀ ਕਰੋ, ਫਿਰ ਤੇ ਦਿੱਲੀ ਤੱਕ ਨਹੀਂ ਰੁਕ ਸਕਦਾ ਕੰਮ। ਉਹ ਕਹਿੰਦਾ ਦੱਸੋ। ਅਸੀਂ ਉਹਨੂੰ ਦੋ ਤਿੰਨ ਪੁਆਇੰਟ ਦਿੱਤੇ, ਉਹਨੇ ਕਿਹਾ ਮੈਂ ਹੁਣੇ DO letter ਲਿਖਵਾਉਣਾ। ਹੁਣ ਇਹੀ ਆਪਾਂ ਤਾਂ ਇਹੀ ਕਰ ਸਕਦੇ, ਜਾ ਕੇ ਸਭ ਕੋਲ ਹੱਥ ਜੋੜੀ ਦਾ ਜਾ ਕੇ ਵੀ ਪੰਜਾਬ ਲਈ ਕੁਛ ਆਪਾਂ ਰਲ ਮਿਲ ਕੇ ਕਰੀਏ, ਕਿਉਂਕਿ ਬਹੁਤ ਦੁੱਖ ਹੁੰਦਾ ਹੈ ਜੋ ਪੰਜਾਬ ਅਸੀਂ ਪੜ੍ਹਦੇ ਸੀ 1982 83, ਜੋ ਖੁਸ਼ਹਾਲ ਪੰਜਾਬ ਅਸੀਂ ਛੱਡਿਆ। ਔਰ ਜਦੋਂ ਮੈਂ ਪੰਜਾਬੀਆਂ ਦੀ, ਅਸੀਂ ਆਪ ਵੀ ਵਾਹਿਗੁਰੂ ਦੀ ਬਖਸ਼ਿਸ਼ ਨਾਲ ਖੁਸ਼ਹਾਲ ਹੋਏ, ਪੰਜਾਬ ਤੋਂ ਹੀ ਪੜ੍ਹ ਕੇ ਗਏ, ਔਰ ਜਦੋਂ ਮੈਂ ਦੇਖਦਾ ਪੰਜਾਬੀਆਂ ਨੇ ਇੰਨੀਆਂ ਮੱਲਾਂ ਮਾਰੀਆਂ, ਜੇ Punjabis are doing so well outside Punjab, why not in Punjab? Because they're not getting a conducive and holistic environment to flourish. And we are bogged down in these issues, drugs, hate, ਸਵੇਰੇ ਖੋਲੋ ਇਹ ਚੱਲ ਰਿਹਾ, ਮਤਲਬ ਸੌਰੀ ਟੂ ਸੇ।
ਸਾਹਨੀ ਸਾਹਿਬ, ਜੋ ITI ਨੂੰ ਲੈ ਕੇ ਤੁਸੀਂ ਕਾਫੀ ਕੰਮ ਕਰਦੇ ਪਏ ਹੋ, ਤਾਂ ਜਿਹੜੇ ਇੰਜੀਨੀਅਰਿੰਗ ਕਾਲਜ ਹੈਗੇ ਨੇ ਪੰਜਾਬ ਦੇ, ਉਹਨਾਂ ਦੇ ਹਾਲਾਤ ਕੋਈ ਬਹੁਤੇ ਸੁਖਾਵੇਂ ਨਹੀਂ।
ਹਾਂਜੀ।
ਬੱਚੇ ਸਾਰੇ ਬਾਹਰ ਜਾ ਰਹੇ ਨੇ, ਇੰਜੀਨੀਅਰਿੰਗ ਕਾਲਜ ਦੇ ਵਿੱਚ ਵੜਨਾ ਪਸੰਦ ਨਹੀਂ ਕਰਦੇ ਪਏ।
ਮੈਂ ਇਹ ਪ੍ਰਪੋਜ਼ਲ ਦਿੱਤੀ ਹੈ ਬੈਂਸ ਸਾਹਿਬ ਨੂੰ ਔਰ ਟੈਕਨੀਕਲ ਐਜੂਕੇਸ਼ਨ ਵਾਲਿਆਂ ਨੂੰ। ਕੱਲ੍ਹ ਸਾਡੀ 3.5 ਘੰਟੇ ਮੀਟਿੰਗ ਹੋਈ ਸੈਕਟਰੀ ਡਿਪਾਰਟਮੈਂਟ ਆਫ ਐਜੂਕੇਸ਼ਨ ਨਾਲ। ਮੈਂ ਕਿਹਾ ਜਿੰਨੇ ਇੰਜੀਨੀਅਰਿੰਗ ਕਾਲਜ ਖਾਲੀ ਪਏ ਆ, ਪਹਿਲਾਂ ਅੱਜ ਪੰਜਾਬ ਯੂਨੀਵਰਸਿਟੀ ਵੀ ਗੱਲ ਹੋਈ, ਉਹ ਦੱਸ ਰਹੇ ਪਿਛੋਕੜ ਕਿ ਪਹਿਲਾਂ ਸੀ, ਫਿਰ PTU ਨਾਲ ਲੱਗੇ, ਫਿਰ ਉਹ। ਮੈਂ ਕਿਹਾ ਜੀ ਸਾਰਿਆਂ ਨੂੰ ਸਕਿੱਲ ਸੈਂਟਰ ਆਫ ਐਕਸੀਲੈਂਸ ਬਣਾ ਦਿਓ, ਸਕਿੱਲ ਕੋਰਸ ਚਲਾਓ 2 ਸਾਲ ਦਾ, 3 ਸਾਲ ਦਾ, ਕਿਉਂਕਿ ਬੰਦਾ ਅੱਜ ਤੁਸੀਂ ਦੇਖੋ ਵਧੀਆ ਡਰਾਈਵਰ ਨਹੀਂ ਮਿਲਦਾ, ਵਧੀਆ ਸਕਿੱਲ ਵਾਲੇ ਬੰਦੇ ਹੀ ਨਹੀਂ ਹੈਗੇ ਵਧੀਆ, ਮਤਲਬ ਲੇਥ ਵਾਲੇ, ਵੈਲਡਰ, ਪਲੰਬਰ ਵਧੀਆ ਨਹੀਂ ਮਿਲਦਾ। ਜੋ ਵੀ ਤੁਸੀਂ ਸਕਿੱਲ is very important. ਅੱਜ ਤੇ AI ਦਾ ਜ਼ਮਾਨਾ, ਗ੍ਰਾਫਿਕ ਡਿਜ਼ਾਈਨ, ਸਿੰਪਲ MBA ਜਾਂ ਸਿੰਪਲ ਇੰਜੀਨੀਅਰਿੰਗ ਦਾ ਨਹੀਂ ਹੈ ਜ਼ਮਾਨਾ AI ਦਾ। ਜੇ IT the course ਕਰਨਾ, AI, coding, ਜੋ ਵੀ ਕਿੱਥੇ ਚੈਟ GPT ਚੱਲ ਰਿਹਾ, ਆਪਾਂ ਉਹ ਉੱਥੇ ਹੀ ਬੈਠੇ ਆ।
ਸਰ, ਇਹਦੇ ਨਾਲ ਹੀ ਇੱਕ ਸਵਾਲ।
ਉਹ ਬੰਦਾ ਵਿਹਲਾ ਨਹੀਂ ਰਹੇਗਾ, ਭਾਵੇਂ ਇੱਥੇ ਰਹੇ ਭਾਵੇਂ ਕੈਨੇਡਾ ਰਹੇ। ਨਹੀਂ, ਇਹ ਦੇਖੋ ਡੈਮੋਕ੍ਰੇਸੀ ਹੈ, ਮੈਨੂੰ ਨਹੀਂ ਪਤਾ ਹੁਣ Indian law, how can a centre government restrict anybody ਕਿ 10+2 ਤੋਂ ਬਾਅਦ ਬਾਹਰ ਨਾ ਜਾਓ ਜਾਂ ਇਹ ਨਾ ਜਾਓ। ਆਪਾਂ ਡਿਸਕਰੇਜ ਕਰ ਸਕਦੇ ਹਾਂ ਉਹਨਾਂ ਨੂੰ। ਅਸੀਂ ਤਾਂ ਉਸ ਜਗ੍ਹਾ ਹਰ ਡਿਸਟ੍ਰਿਕਟ ਸਕਿੱਲ ਸੈਂਟਰ ਖੋਲ੍ਹ ਰਹੇ ਹਾਂ ਬਈ ਰੱਬ ਦਾ ਵਾਸਤਾ, ਜੇ ਤੁਸੀਂ ਬਾਹਰ ਵੀ ਜਾਣਾ, ਜਾ ਕੇ ਝੋੜਾ ਉਹ ਕੀ ਝਾੜੂ ਪੋਚਾ ਲਾਉਣ ਦੀ ਬਜਾਏ ਇੱਥੋਂ ਕੋਈ ਸਿੱਖ ਲਓ ਸਾਲ। ਸਾਡੇ ਤੇ ਫ੍ਰੀ ਸੈਂਟਰ ਚੱਲਦੇ, ਅਸੀਂ ਤਾਂ ਕੋਈ ਇੱਕ ਪੈਸਾ ਨਹੀਂ ਲੈਂਦੇ ਕਿਸੇ ਤੋਂ, ਉਹ ਸਿੱਖ ਕੇ ਚਲੇ ਜਾਓ। ਪਰ ਉੱਥੇ ਵੀ ਅੱਜ ਤੁਹਾਨੂੰ ਪਤਾ ਰਿਸੈਸ਼ਨ ਹੈ ਔਰ ਬੈਟਰ ਇੱਥੇ ਕਰੋ, ਜੌਬ ਕਰੋ। ਸਟਾਰਟਅਪ ਲਈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਸਰਕਾਰਾਂ ਦੇ ਕੰਮ ਹੈ। ਉਹ ਹੁਣ ਅਸੀਂ ਹੋਰ ਇਹਨੂੰ ਇਹ ਤੇ ਬਿਲਕੁਲ ਹਰ ਇੱਕ ਡਿਪਾਰਟਮੈਂਟ ਦੀ ਹਰ ਇੱਕ ਜੋ ਮੈਂ ਗੱਲਾਂ ਕਹੀਆਂ 10 12, ਹਰ ਇੱਕ ਦੀ ਮੈਂ CM ਸਾਹਿਬ ਨੂੰ ਰਿਕੁਐਸਟ ਕਰਾਂਗਾ ਟਾਸਕ ਫੋਰਸ ਬਣੇ, ਉਹਦੀ ਪੀਰੀਓਡਿਕ ਮੀਟਿੰਗ ਹੋਵੇ ਹਰ ਮਹੀਨੇ, ਇਹ ਤਾਂ ਕੁਛ ਇੰਪਰੂਵਮੈਂਟ ਹੋ ਸਕਦੀ। ਪਰ ਆਪਾਂ ਜ਼ਿਆਦਾ ਇੱਥੇ ਉਲਝਣਾ ਹੋਰ ਨੇ, ਉਹਦੇ 'ਚ ਹੀ ਮੈਨੂੰ ਲੱਗਦਾ ਜ਼ਿਆਦਾ ਟਾਈਮ ਪੋਲੀਟੀਕਲ ਉਲਝਣਾਂ 'ਚ ਹੀ ਨਿਕਲ ਜਾਂਦਾ ਹੈ। ਆਮ ਪੰਜਾਬੀ ਉੱਥੇ ਦਾ ਉੱਥੇ ਹੀ ਖੜਾ ਹੈ and it is worrisome and Punjab is on the edge.
ਚਲੋ, ਮੈਂ ਤੁਹਾਡਾ ਸੁਝਾਅ ਪੰਜਾਬ ਸਰਕਾਰ ਤੱਕ, ਮੈਂ ਪੰਜਾਬ ਸਰਕਾਰ ਦਾ ਪਾਰਟ ਨਹੀਂ, ਮੈਨੂੰ ਪੰਜਾਬੀਆਂ ਨੇ ਭੇਜਿਆ, ਪਰ ਤੁਹਾਡਾ ਸੁਝਾਅ ਸਿਰ ਮੱਥੇ। ਔਰ ਸੁਣ ਤੇ ਲਓ, ਹੁਣ ਤੁਹਾਡਾ ਸੁਝਾਅ ਉੱਥੇ ਪਹੁੰਚਾ ਦਿਆਂਗੇ ਸੀਐਮ ਸਾਹਿਬ ਨੂੰ, ਉਹਨਾਂ ਨੂੰ। ਮੈਂ ਜਾਤੀ ਤੌਰ ਤੇ ਮੁਤਫਕ ਹਾਂ, ਮੈਨੂੰ ਨਹੀਂ ਪਤਾ ਟੋਲ ਪਲਾਜ਼ਾ ਫ੍ਰੀ ਕਰਨਾ ਚਾਹੀਦਾ ਜਾਂ ਨਹੀਂ, ਪਰ ਸੁਣ ਤੇ ਲਓ। ਪਰ ਹਾਂ, ਇੱਥੋਂ ਤੱਕ ਮੈਂ ਮੁਤਫਕ ਹਾਂ ਵੀ ਰੈਕੋਗਨੀਸ਼ਨ ਹੋਣੀ ਚਾਹੀਦੀ ਹੈ, ਇੱਕ ਆਦਰ ਸਤਿਕਾਰ ਹੋਣਾ ਚਾਹੀਦਾ ਹੈ, ਇੱਕ I card, ਇੱਕ ਪ੍ਰੋਪਰ ਰਿਸਪੈਕਟ ਹੋਣੀ ਚਾਹੀਦੀ ਹੈ। ਉਹਦੇ 'ਚ ਅੱਗੋਂ ਪਰਕਸ ਕੀ ਹੋਣ, ਉਹ ਪੰਜਾਬ ਸਰਕਾਰ ਆਪਣਾ ਉਹਦਾ ਤੈਅ ਕਰੇ।
ਪੰਜਾਬ ਦੇ ਸਰ ਪਹਿਲਾਂ ਯੈਲੋ ਕਾਰਡ ਦਿੱਤੇ ਜਾਂਦੇ ਸੀ।
ਠੀਕ ਹੈ, ਸੁਣ ਲਈ ਨਾ। ਓਕੇ।
ਹੁਣ ਇਹਨਾਂ ਨੇ
ਨਹੀਂ, ਮੈਨੂੰ ਕਿਸੇ ਨੇ ਦੱਸਿਆ, ਮੈਂ ਤਾਂ ਕਹਿ ਰਿਹਾ ਝੂਠ ਹੈ, ਨਹੀਂ ਸੱਚ ਹੈਗਾ। ਔਰ ਆਪਾਂ ਨੂੰ, ਨੌਜਵਾਨਾਂ ਨੂੰ, ਮੈਂ ਤਾਂ ਸਮਝਦਾ ਅੱਗੇ ਨਾਲੋਂ ਨਕੇਲ ਪਈ ਹੈ, ਸਰਕਾਰ ਬੜੀ ਓਨੈਸਟ ਹੈ, ਕਾਫੀ ਪਕੜੇ ਗਏ ਬੰਦੇ, ਕਾਫੀ ਜਿਹੜੀ ਹੈ ਠੱਲ੍ਹ ਪਈ ਹੈ, ਸਪਲਾਈ ਚੇਨ ਨੂੰ ਠੰਡ ਪਈ ਹੈ, ਮਤਲਬ ਠੱਲ੍ਹ ਪਈ ਹੈ, ਸੌਰੀ, ਮੈਂ ਜੋ ਆਬਜ਼ਰਵ ਕਰਦਾ ਐਜ਼ ਅ ਇੰਪਾਰਸ਼ਲ ਪਰਸਨ। ਔਰ ਪਰ ਇਹ ਹੈ ਕਿ ਹੁਣ ਇਹ ਬਹੁਤ ਗ੍ਰੇਵ ਸਮੱਸਿਆ ਹੈ, ਇੱਕ ਦਿਨ 'ਚ ਖਤਮ ਹੋਣ ਵਾਲੀ ਨਹੀਂ। ਅਸੀਂ ਤਾਂ ਆਪ ਇੰਨੇ ਰੀਹੈਬ ਸੈਂਟਰ ਚਲਾਉਂਦੇ ਹਾਂ, ਪਰ ਉਹਦਾ ਇੱਕ ਇਹ ਸਾਰੀਆਂ ਚੀਜ਼ਾਂ ਦਾ ਸਰ ਟਾਸਕ ਫੋਰਸ ਬਣਨਾ ਚਾਹੀਦਾ ਹੈ। ਮੰਥਲੀ ਮੀਟਿੰਗ, ਕੰਸਰਨਡ ਮਿਨਿਸਟਰ ਜਾਂ ਸੈਕਟਰੀ ਮੀਟਿੰਗ ਹੋਏ, ਫਿਰ ਮੀਡੀਆ ਨਾਲ ਸਾਂਝ ਹੋਏ, ਜਿਵੇਂ ਭਾਈ ਸਾਹਿਬ ਕਹਿ ਰਹੇ ਹੈ। ਇਹ ਬਹੁਤ ਬਹੁਤ ਔਖਾ ਪੈਂਡਾ ਹੈ, ਔਖਾ ਪੈਂਡਾ ਹੈ। ਉਹ ਔਖੇ ਪੈਂਡੇ ਲੰਬੀਆਂ ਰਾਹਵਾਂ, ਬਸ ਅੱਗੇ ਦੇ ਜੋ ਵੀ ਹੈ ਉਹ ਪੰਜਾਬ ਨਾਲ ਇਸ਼ਕ ਕਰਨਾ ਆਪਾਂ ਤੇ ਔਖੇ ਪੈਂਡੇ ਲੰਬੀਆਂ ਰਾਹਵਾਂ ਤੇ ਸਖਤ ਸਜ਼ਾਵਾਂ ਪੰਜਾਬ ਦੇ ਇਸ਼ਕ ਦੀ। ਬਹੁਤ ਬਹੁਤ ਧੰਨਵਾਦ।